ਵੱਖ-ਵੱਖ ਮੰਡੀਆਂ ਦੇ ਰੇਟ ਲੈ ਕੇ 9/8/2024 ਦੇ ਜਿਹੜੇ ਰੇਟ ਤੁਹਾਨੂੰ ਅੱਜ ਦੱਸਣੇ ਨੇ ਕਿਸਾਨ ਦੋਸਤੋ। 1509 ਕੀ ਰੇਟ ਵਿਕੀ ਹੈ ਹਰਿਆਣੇ ਦੀਆਂ ਮੰਡੀਆਂ ਦੇ, ਹੋਰਲੇ ਬਾਹਰਲੇ ਰਾਜਾਂ ਦੇ ਵਿੱਚ ਜਿਹੜੀਆਂ 1509 ਵਿਕ ਰਹੀ ਹੈ ਜੀ। ਤੇ ਆਪਣੇ ਏਰੀਏ ਦੇ ਵਿੱਚ ਜਿਹੜੀ 1509 ਆ, ਉਹਦਾ ਜਿਹੜਾ ਨਸਾਰਾ ਬਾਹਰ ਆ ਗਿਆ ਜੀ, ਨਿਸਰਨੀ ਸ਼ੁਰੂ ਹੋ ਗਈ ਹੈ। ਤੇ ਆਪਾਂ ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਕਿਸਾਨ ਵੀਰ ਹਰ ਰੋਜ਼ ਮੰਡੀਆਂ ਦੇ ਜਿਹੜੇ ਰੇਟ ਦੇਖਣਾ ਚਾਹੁੰਦੇ ਹੋ, ਬਾਸਮਤੀ ਕੀ ਕੀ ਰੇਟ ਵਿਕ ਰਹੀ ਹੈ, ਕੀ ਜਾਣਕਾਰੀ ਤੁਸੀਂ ਸਾਫ਼ ਸੁਥਰੀ ਜਿਹੜੀ ਲੈਣੀ ਚਾਹੁੰਦੇ ਹੋ, ਆਪਣੇ ਪੇਜ ਨੂੰ ਤੇ YouTube channel ਨੂੰ ਫੋਲੋ ਜ਼ਰੂਰ ਕਰਿਓ ਜੀ। ਜਿੱਥੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਚਾਹੇ ਫੇਸਬੁੱਕ ਜਾਂ YouTube ਤੇ, YouTube channel ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਇਹ ਜਾਣਕਾਰੀ ਆਪਣੇ ਨਾਲ ਦੇ ਕਿਸਾਨਾਂ ਤੱਕ ਸਾਂਝੀ ਜ਼ਰੂਰ ਕਰਿਆ ਕਰੋ, ਤਾਂ ਕਿ ਹਰ ਇੱਕ ਨੂੰ ਜਿਹੜੇ ਰੇਟ ਬਾਰੇ ਪਤਾ ਲੱਗਦਾ ਰਹੇ। ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਆਪਾਂ ਰਦੌਰ ਮੰਡੀ ਤੋਂ ਗੱਲ ਕਰਾਂਗੇ। ਰਦੌਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ ਲੱਗਿਆ 2445 ਰੁਪਏ। ਡਬਰਾ ਮੰਡੀ ਦੇ ਵਿੱਚ 1509 ਦਾ ਰੇਟ ਲੱਗਿਆ 2400 ਰੁਪਏ ਪ੍ਰਤੀ ਕੁਇੰਟਲ। ਉਸ ਤੋਂ ਬਾਅਦ ਲਾਡਵਾ ਮੰਡੀ 1509 ਦਾ ਜਿਹੜਾ ਰੇਟ 2445 ਰੁਪਏ। ਪਾਣੀਪਤ ਮੰਡੀ ਦੇ ਵਿੱਚ 1509 2381 ਰੁਪਏ ਵਿਕੀ ਹੈ ਜੀ। ਨਰੇਲਾ ਮੰਡੀ 1509 ਰੇਟ 2350 ਰੁਪਏ। ਚੀਕਾ ਮੰਡੀ 1509 ਰੇਟ 2450 ਰੁਪਏ ਜੀ। ਹਰਿਆਣੇ ਦੀ ਕਰਨਾਲ ਮੰਡੀ 1509 ਜਿਹੜਾ ਰੇਟ 2425 ਰੁਪਏ ਲੱਗਿਆ। ਘਰੌੜਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2381 ਰੁਪਏ ਲੱਗਿਆ। ਇਹ ਸੀ ਕਿਸਾਨ ਦੋਸਤੋ ਵੱਖ-ਵੱਖ ਰਾਜਾਂ ਦੀਆਂ ਵੱਖ-ਵੱਖ ਮੰਡੀਆਂ ਦੇ ਜਿਹੜੇ ਰੇਟ। ਇੱਕ ਬੇਨਤੀ ਆਪਾਂ ਕਰਨੀ ਚਾਹੁੰਦੇ ਹਾਂ ਤੇ ਕਈ ਕਿਸਾਨ ਵੀਰਾਂ ਦੇ ਕਮੈਂਟ ਜਿਹੜੇ ਹੁੰਦੇ ਆ ਜੀ, ਇੱਥੇ ਇੰਨੀ ਬਾਸਮਤੀ ਵਿਕੀ ਆ, ਇੱਥੇ ਇਹ ਰੇਟ ਵਿਕੀ ਆ। ਮੈਂ ਦੱਸ ਦੇਣਾ ਚਾਹੁੰਦਾ ਕਿਸਾਨ ਦੋਸਤੋ, ਇਹ ਮੰਡੀ ਦੇ ਵਿੱਚ ਹਰ ਇੱਕ ਢੇਰੀ ਦਾ ਜਿਹੜਾ ਰੇਟ ਨਹੀਂ ਹੁੰਦਾ, ਇਹ ਸਿਰਫ ਮੰਡੀ ਦੇ ਵਿੱਚ ਜੋ ਔਸਤਨ ਰੇਟ ਲੱਗਿਆ ਹੁੰਦਾ ਉਹਨਾਂ ਦੇ ਰੇਟ ਹੁੰਦੇ। ਹੁਣ ਜੇ ਆਪਾਂ ਕੱਲੀ ਕੱਲੀ ਢੇਰੀ ਦੇ ਬਾਰੇ ਗੱਲ ਕਰੀਏ ਤਾਂ ਵੀਡੀਓ ਜਿਹੜੀ ਬਹੁਤ ਲੰਬੀ ਹੋ ਜੂਗੀ, ਤੁਹਾਡਾ ਟਾਈਮ ਜਿਹੜਾ ਬਹੁਤ ਖਰਾਬ ਹੋਊਗਾ। ਇਹ ਸਿਰਫ ਮੰਡੀਆਂ ਦੇ ਔਸਤਨ ਰੇਟਾਂ ਬਾਰੇ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਹਾਂ। ਤੇ ਵੀਡੀਓ ਦੇਖਣ ਤੋਂ ਬਾਅਦ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ ਜੀ, ਕਿਹੜੀ ਬਾਸਮਤੀ ਕਿਹੜੀ ਵੈਰਾਈਟੀ ਤੁਸੀਂ ਲਾ ਰੱਖੀ ਹੈ, ਕਿੰਨੇ ਏਕੜ ਤੋਂ ਤੁਸੀਂ ਦੀ ਖੇਤੀ ਕੀਤੀ ਹੋਈ ਹੈ ਬਾਸਮਤੀ। ਸਾਰੀਆਂ ਗੱਲਾਂ ਕਿਸਾਨ ਭਰਾਵਾਂ ਨਾਲ ਸਾਂਝੀਆਂ ਕਰਿਆ ਕਰੋ। ਇੱਥੇ ਬਹੁਤ ਜਿਹੜੇ ਸੁਲਝੇ ਹੋਏ ਕਿਸਾਨ ਵੀਰ ਜੁੜੇ ਹੋਏ ਨੇ। ਆਪਣੀ ਵੀਡੀਓ ਦੇ ਥੱਲੇ ਬਹੁਤ ਸੋਹਣੇ ਜਿਹੜੇ ਕਮੈਂਟ ਆਉਂਦੇ ਆ, ਪਰ ਫਿਰ ਵੀ ਇੱਕ ਦੋ ਕਿਸਾਨ ਵੀਰ ਆ ਜਿਹੜੇ ਸ਼ਾਇਦ ਕਹਿ ਸਕਦੇ ਆ ਵੀ ਆਪਾਂ ਘਰੋਂ ਲੜ ਕੇ ਆਏ ਹੁੰਦੇ ਆ ਤੇ ਗੁੱਸਾ ਵੀਡੀਓ ਵਾਲੇ ਇਨਸਾਨ ਤੇ ਕੱਢ ਦਿੰਦੇ ਆ। ਸੋ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਹਾਂ, ਇੱਥੇ ਬਹੁਤ ਹੀ ਸਿਆਣੇ ਤੇ ਸੁਲਝੇ ਹੋਏ ਕਿਸਾਨ ਵੀਰ ਜੁੜੇ ਹੋਏ ਨੇ ਤੇ ਜਿਹੜੇ ਵਧੀਆ ਖੇਤੀ ਬਾਰੇ ਆਪਾਂ ਨੌਲੇਜ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਤੇ ਵਧੀਆ ਵਧੀਆ ਕਮੈਂਟ ਕਰਕੇ ਹੋਰਨਾਂ ਕਿਸਾਨਾਂ ਨਾਲ ਆਪਣੀ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਆ।